ਦਾਈ ਚਾਹੇ ਉਹ ਮਹਿਲਾ ਮੋਰਚਾ ਯੂਥ ਮੋਰਚਾ ਸਭ ਨੂੰ ਉਮੀਦਵਾਰ ਕਹੋ ਜੀ ਸਾਹਿਬ ਗੱਲ ਕਰ ਇੱਕ ਜਿਹੜੀ ਇੱਕ ਵੀਡੀਓ ਕਲਿੱਪ ਤੇ ਜਿਹਨਾਂ ਬਾਰੇ ਗੱਲ ਹੋ ਰਹੀ ਹੈ ਸਨਮਾਨ ਵਿੱਚੋਂ ਜਿਹੜੀ ਬਾਬਾ Ambedkar ਸਾਹਿਬ ਜਿਹੜੀ ਫੋਟੋ ਦਿੱਤੀ ਜਾਂਦੀ ਹੈ ਰਾਜਾ ਵੜੀਗ ਜੀ ਨੂੰ ਦੇਖੋ ਇਹ ਤਾਂ ਇਹ ਤਾਂ ਬਹੁਤ ਚਿਰ ਦਾ ਹੀ ਪਤਾ ਹੈ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ Ambedkar ਨੂੰ ਪਹਿਲਾਂ ਉਹਨਾਂ ਦੇ ਇਲੈਕਸ਼ਨਾਂ ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ ਹਰਾਇਆ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ Ambedkar ਨੂੰ ਭਾਰਤ ਰਤਨ ਜਿਨ੍ਹਾਂ ਨੇ ਕਨਸਟੀਟਿਊਸ਼ਨ ਸੰਵਿਧਾਨ ਬਣਾਇਆ ਉਹਨਾਂ ਨੂੰ ਇਹਨਾਂ ਨੇ ਭਾਰਤ ਰਤਨ ਕਦੇ ਨਹੀਂ ਦਿੱਤਾ ਜੇ ਭਾਰਤ ਰਤਨ ਦਿੱਤਾ ਤਾਂ ਬੀਜੇਪੀ ਨੇ ਦਿੱਤਾ ਤੇ ਅੰਬੇਦਕਰ ਸਾਹਿਬ ਅੱਜ ਜਦੋਂ ਅੱਜ ਫੋਟੋ ਤਸਵੀਰ ਦੇਖੀ ਆ ਤਾਂ ਮਨ ਰੋਂਦਾ ਮਨ ਰੋਂਦਾ ਓਏ ਉਹਨਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੇ ਅੱਜ ਜੋ ਕੁਝ ਚੱਲ ਰਿਹਾ ਉਹਨਾਂ ਦੇ ਸਿਰ ਤੇ ਚੱਲ ਰਿਹਾ ਤੇ ਅੱਜ ਇਹ ਦਿਨ ਦੇਖਣਾ ਪੈ ਗਿਆ ਵੀ ਕਾਂਗਰਸ ਪਾਰਟੀ ਦਾ ਪ੍ਰਧਾਨ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਬੜਿੰਗ ਆਪ ਫੋਟੋ ਅੰਬੇਦਕਰ ਸਾਹਿਬ ਦੀ ਸਾਡੇ ਸਤਿਕਾਰਯੋਗ ਜਿਨ੍ਹਾਂ ਨੇ ਇਹ ਕਦੇ ਸੋਚਿਆ ਨਹੀਂ ਹੋਣਾ ਵੀ ਮੈਂ ਦੇਸ਼ ਦਾ ਸਭ ਤੋਂ ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਉਹ ਬਣਾ ਕੇ ਦੇ ਕੇ ਚੱਲਿਆ ਤੇ ਮੇਰੀ ਤਸਵੀਰ ਕਾਂਗਰਸ ਕਾਂਗਰਸ ਦਾ ਪ੍ਰਧਾਨ ਰਾਜਾ ਬੜਿੰਗ ਪੈਰਾਂ ਚ ਰੋਲੂ ਜਾਣ ਬੁੱਝ ਕੇ ਫੜ ਕੇ ਮੈਂ ਤੁਹਾਡੇ ਕੈਮਰੇ ਤੇ ਦੇਖੀ ਆ ਜਾਣ ਬੁੱਝ ਕੇ ਤੋਹੀਨ ਕਰਨ ਲਈ ਸਾਰੇ ਭਾਈਚਾਰੇ ਦੀ ਤਕਹੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚੱਲਦੇ ਹੋਏ ਪੈਰਾਂ 'ਚ ਸਿੱਟੀ ਆ ਤੇ ਉਹ ਸਾਰੀ ਵੀਡੀਓ ਜਿਹੜੀ ਉਹ ਕੱਲ ਮੂਰੇ ਆਈ ਆ ਮੈਂ ਸਮਝਦਾ ਬਹੁਤ ਭਾਰੀ ਰੋਸ ਸਭ ਦੇ ਵਿੱਚ ਸੰਵਿਧਾਨ ਸਭਲੇ ਲਈ ਆ ਪਰ ਖਾਸ ਤੌਰ ਤੇ ਭਾਈਚਾਰੇ ਦੇ ਵਿੱਚ ਐਸਸੀ ਵਰਗ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਤੇ ਮੈਂ ਸਮਝਦਾ ਵੜਿੰਗ ਸਾਹਿਬ ਜਿੰਨਾ ਘਿਰ ਚੁੱਕੇ ਨੇ ਕਿਉਂਕਿ ਜੋ ਉਤੋਂ ਬੋਲਦੇ ਨੇ ਉਹ ਥੱਲਿਓ ਟੋਟਲ ਝੂਠ ਨਿਕਲਦਾ ਤੇ ਅੱਜ ਐਡੀ ਵੱਡੀ ਸਤਕਾਰ ਨਾਲ ਮਾਣ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ ਬਜਾਏ ਉਹ ਫੋਟੋ ਆਪਣੇ ਪੈਰਾਂ 'ਚ ਆਪਣੇ ਬੂਟਾਂ ਤੇ ਰੋਲਤੀ ਤੇ ਇਹ ਰੋਲਣ ਵਾਲੇ ਨੂੰ ਇਹ ਲੋਕ ਇਹ ਪੰਜਲੂਦਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰੇੋਂ ਵਾਪਸ ਭੇਜਣਗੇ ਇਤੋਂ ਵੱਧ ਮੈਂ ਇਸ ਗੱਲ ਦੀ ਮਾਫੀ ਮੰਗਦਾ ਬਈ ਇਹ ਜਿਹਾ ਕਾਨੂੰਨਾ ਕੰਮ ਕਿਸੇ ਨੂੰ ਵੀ ਇਹ ਕਦੇ ਕਰਨਾ ਨਹੀਂ ਚਾਹੀਦਾ ਪਰ ਜੇ ਕੀਤਾ ਜਿਨੇ ਉਹਨੂੰ ਕਦੇ ਮਾਫੀ ਨਹੀਂ ਮਿਲਣੀ ਚਾਹੀਦੀ ਗੰਗੀ ਸਾਹਿਬ ਗੱਲ ਕਰੀ ਪਿੰਦਿਆ ਕੀਤੀ ਹੈ ਜਿਹੜਾ ਸੁਪਾਲ ਖਹਿਰਾ ਜੀ ਨੇ ਬਿਆਨ ਦਿੱਤੇ ਦੇਖੋ ਤਾਂ ਸਹੀ ਉਹ ਕਰੀਏ ਕੀ ਕਰੀਏ ਕੀ ਕਾਂਗਰਸ ਤਾਂ ਦੁਸ਼ਮਣ ਬਣ ਗਈ ਦੇਸ਼ ਦੀ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੂੰ ਪੈਰਾਂ 'ਚ ਜੇ ਅੱਜ ਗੱਲ ਕਰੀਏ ਖਹਿਰੇ ਦੀ ਉਹ ਦੇਸ਼ ਤੋੜਨ ਨੂੰ ਉਹ ਕਹਿੰਦਾ ਜੇ ਕੋਈ ਰਾਜਸਥਾਨੀ ਜੇ ਕੋਈ ਹਮਾਚਲੀ ਬਾਬਾ ਸਾਹਿਬ ਦੀ ਉਹਨੂੰ ਪਿਆਰ ਨਾਲ ਰੱਖੀ ਗਈ ਹੈ ਕਿਹੜੇ ਮਾਨਸਵਾਨਾ ਬਾਬਾ ਸਾਹਿਬ ਵੀਡੀਓ ਵਾਇਰਲ ਹੋ ਗਈ ਬਾਬਾ ਸਾਹਿਬ ਦੀ ਤੁਹਾਨੂੰ ਫੋਟੋ ਦਿੱਤੀ ਸੀ ਉਹਨੂੰ ਪਿਆਰ ਨਾਲ ਰੱਖਿਆ ਬਿੱਟੂ ਸਾਹਿਬ ਕਹਿੰਦੇ ਹੁਣ ਤਾਂ ਰਾਜਨੀਤਿਕ ਲੋਕ ਰਸਣਗੇ ਦੇਖੋ ਬਾਬਾ ਸਾਹਿਬ ਅੰਬੇਦਕਰ ਸਾਡੇ ਸਿਰਾਂ ਦੇ ਤਾਜ ਹੈ ਰੋਜ਼ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਫੁੱਲ ਚੜਾਉਂਦੇ ਹਾਂ ਜਿੱਥੇ ਵੀ ਸਨਮਾਨ ਮਿਲਦਾ ਹੈ ਬਿੱਟੂ ਕੋਲੇ ਕੋਈ ਆਈਕਿਊ ਨਹੀਂ ਹੈ ਬਿੱਟੂ ਕੋਰੇ ਗੰਦੇ ਗੰਦੇ ਇਲਜ਼ਾਮਤ ਲਾਉਣ ਤੋਂ ਬਿਨਾ ਕੋਈ ਗੱਲ ਨਹੀਂ ਇਹ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮਤ ਲਾਉਂਦਾ ਸੀ ਉਹ ਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਨਤਾ ਕਰਦਾ ਸੀ ਕਿ ਮੇਰੀ ਪਾਰਟੀ ਚ ਆਜੋ ਇਹ ਸਾਨੂੰ ਵੀ ਨਿੰਦਰੀ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਨਿੰਦਰੀ ਹੈ ਇਹ ਕਿਸ ਬੰਦੇ ਦੇ ਪ੍ਰਤੀ ਵਫਾਦਾਰ ਹੈ ਇਹ ਭੁਖਰਾਹਟ ਦੀ ਨਿਸ਼ਾਨੀ ਹੈ ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ ਹੈ ਇਹਰਾ ਨੰਬਰ 5 ਮੈਂ ਮੇਰੀ ਗੱਲ ਯਾਦ ਰੱਖਿਓ ਬਿੱਟੂ ਨੂੰ ਲੁਧਿਆਣਾ ਦੇ ਲੋਕ ਵੋਟ ਨਹੀਂ ਪਾਉਣਗੇ ਇੱਕ ਜਿਹੜੀ ਆਡੀਓ ਸਰਕਾਰ ਨੂੰ ਕਰਦੇ ਹਾਂ ਪੁੱਤਰ ਦਾ ਜਮਾਨਾ ਹੈ ਉਹ ਹਾਂ ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਨਾ ਕਿ ਅੰਮੇਰਕਲ ਸਾਹਿਬ ਨੇ ਸੰਮਲਣੇ ਵਿੱਚ ਉਹਨਾਂ ਨੂੰ ਫੋਟੋ ਦਿੱਤੀ ਨਹੀਂ ਉਹ ਪੈਰ ਦੇ ਵਿੱਚ ਰੱਖ ਦਿੰਦੇ ਦੇਖੋ ਇਹਨਾਂ ਲੋਕਾਂ ਨੇ ਕਿਸੇ ਦਾ ਸਨਮਾਨ ਕਰਨਾ ਸਿੱਖਿਆ ਹੀ ਨਹੀਂਗਾ ਇਹਨਾਂ ਦਾ ਆਪਣੀ ਰਾਜਨੀਤੀ ਆਉਂਦੀ ਆ ਬਸ ਉਹ ਆਉਂਦੇ ਪਹਿਲਾਂ ਉਹ ਸਾਡੀ ਐ ਤਾਂ ਛੋਟੀ ਭੈਣਾ ਉਹ ਉਹਨੇ ਆਉਂਦੀ ਆਪਣਾ ਪੰਜਾ ਬਾਬੇ ਨਾਨਕ ਨਾਲ ਇਹਨਾਂ ਨੂੰ ਬਾਬਾ ਸਾਹਿਬ ਭੀਮਰਾਓ ਉਮੀਦ ਕਰਦਾ ਤਾਂ ਮੱਥੇ ਨੂੰ ਫੋਟੋ ਲਾਉਣ ਵਾਲੀ ਆ ਉਹਨੇ ਸਾਨੂੰ ਸਵਿਧਾਨ ਦਿੱਤਾ ਸਾਡਾ ਕਾਨੂੰਨ ਜਿਹੜਾ ਅੱਜ ਅਸੀਂ ਲੋਕ ਜੀਰੇ ਆ ਉਹਦੇ ਸਵਿਧਾਨ ਦੇ ਥੱਲੇ ਇਹਨਾਂ ਲੋਕਾਂ ਨੂੰ ਕੀ ਪਤਾ ਵਾ ਇਹ ਤਾਂ ਹਰ ਕਿਸੇ ਜਗ੍ਹਾ ਤੇ ਰਾਜਨੀਤੀ ਰੋਟੀਆਂ ਸੇ